ਕਰਪਸ਼ਨ ਦੇ ਇਲਜ਼ਾਮ ਹੋਣ, ਕਤਲ ਦਾ ਦੋਸ਼ ਲੱਗਿਆ ਹੋਵੇ ਤੇ MLA ਮੁੱਖ ਮੰਤਰੀ ਦੇ ਮਗਰ ਕੁਰਸੀ ਤੇ ਬੈਠਾ ਹੋਵੇ, ਮੈਂ ਤਾਂ ਨਾ ਲਾਹਨਤ ਹੈ ਇਹੋ ਜਿਹੇ ਮੁੱਖ ਮੰਤਰੀ ਨੂੰ। ਇਹਦਾ ਮਤਲਬ ਤੂੰ ਜਿਹੜੇ ਮਾਪਿਓ ਦਾ ਪੁੱਤ ਚਲਾ ਗਿਆ ਉਹਦੇ ਜ਼ਖਮਾਂ ਤੇ ਨੂਨ ਪਾਉਣਾ ਚਾਹਣਾ? ਇੱਕ ਮੁੱਖ ਮੰਤਰੀ ਵੱਲੋਂ ਬਿਆਨ ਨਹੀਂ ਸੁਣਿਆ ਗਿਆ ਵੀ ਹਮਦਰਦੀ ਜਤਾ ਦਿੰਦਾ ਮੁੱਖ ਮੰਤਰੀ ਸਾਹਿਬ ਵੀ ਆ ਜਿਹੜਾ ਹੋਇਆ ਬਹੁਤ ਮਾੜਾ ਹੋਇਆ। ਆ ਕੂ ਕੂ ਕਰਦੇ ਤਾਂ ਟੱਪਦੇ ਆ, ਆ ਚੀਕਾਂ ਮਾਰਦੇ ਤਾਂ ਤੁਹਾਡੇ ਸਾਹਮਣੇ ਜਾਂਦੇ ਆ, ਪਰ ਇਹਨੂੰ ਇਹ ਨਹੀਂ ਦੀਂਦਾ ਕਿ ਉਹ ਮਾਂ ਦਾ ਪੁੱਤ, ਉਹ ਮਾਂ ਭੁੱਬਾਂ ਮਾਰ ਕੇ ਰੋਂਦੀ ਪਈ ਆ। 12 ਦਿਨ ਹੋ ਗਏ ਮੁੱਕੇ ਨੂੰ, 10ਵੇਂ ਦਿਨ ਭੋਗ ਪਾ ਦਿੰਦੇ ਆ। ਉਹ ਮਾਂ ਦੇ ਪੁੱਤ ਦਾ ਪਤਾ ਨਹੀਂ ਭੋਗ ਕਦੋਂ ਪਾਉਣਾ। ਉਹ ਪਿਓ ਇਨਸਾਫ ਮੰਗਣ ਲਈ ਇਹਨਾਂ ਦੇ ਮੂੰਹ ਕੰਨੀ ਝਾਕ ਰਿਹਾ। ਕਿੱਥੇ ਘਰ ਦੇ ਵਿੱਚ ਸੱਥਰ ਵਿਛਾ ਲੋਕੀ ਆਉਂਦੇ ਆ, ਅੱਜ ਉਹ ਪਿਓ 200 ਕਿਲੋਮੀਟਰ ਚੱਲ ਕੇ ਇੱਥੋਂ ਦੇ ਲੁਧਿਆਣੇ ਦੇ ਲੋਕਾਂ ਅੱਗੇ ਝੋਲੀ ਅੱਡਣ ਆਇਆ, ਮੈਂ ਆਪਦਾ ਪੁੱਤ ਮਰਵਾ ਲਿਆ ਵੀ ਲੋਕੋ ਤੁਸੀਂ ਬਚ ਜਿਓ। ਉਹੀ MLA ਜਿਹਦੇ ਤੇ ਕਤਲ ਦੇ ਇਲਜ਼ਾਮ ਲੱਗੇ ਹੋਣ ਤੇ ਉਹ ਬਰੋਬਰ ਬੈਠਾ ਹੋਵੇ, ਨਾਲ ਇਲਜ਼ਾਮ ਦੇਣਾ ਵੀ ਕੋਈ ਨਾ ਕੋਈ ਹਿੱਸਾ ਪੱਤੀ ਉਧਰੋਂ ਆਊਗੀ। ਮੁੱਖ ਮੰਤਰੀ MLA ਸਾਹਿਬ ਨੂੰ ਚੜਾਵਾ ਚੜਿਆ ਨਾ, ਮੁੱਖ ਮੰਤਰੀ ਦਾ ਮੂੰਹ ਬੰਦ ਹੋ ਗਿਆ। ਇਹ ਤਾਂ ਤੁਸੀਂ ਵੀ ਸਮਝ ਸਕਦੇ ਹੋ ਨਾ ਵੀ ਮੁੱਖ ਮੰਤਰੀ ਇੱਕ ਕਹਿੰਦਾ ਸੀ ਜਿਹੜਾ ਮੈਨੂੰ ਕੀੜੀ ਤੁਰੀ ਜਾਂਦੀ ਦੀਂਦੀ ਆ, ਅੱਜ 23 ਸਾਲ ਦਾ ਮੁੱਕਿਆ ਪੁੱਤ ਨਹੀਂ ਦੀਂਦਾ ਕਿਸੇ ਨੂੰ। ਇਹ ਕੁੰਭਕਰਨੀ ਨੀਂਦ ਸੁੱਤਾ ਹੋਇਆ ਮੁੱਖ ਮੰਤਰੀ ਆ ਜਿਹੜਾ ਆਪਦਾ ਕਾਤਲ, ਕਰਪਸ਼ਨ, ਗੁੰਡਾਗਰਦੀ ਦਾ ਰਾਜ ਕਰਨ ਵਾਲੇ MLA ਨੂੰ ਇਹ ਬਚਾਉਣ ਦੇ ਲਈ ਇਹ ਪੂਰੀ ਵਾਹ ਲਾ ਰਹੀ ਆ।
ਬਾਈ ਜੀ, ਰਸਤੇ 'ਚ ਆ ਰਿਹਾ ਸੀ ਤੇ ਰਸਤੇ 'ਚ ਜਿਹੜੀ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਜਿਹੜੀਆਂ ਸਾਡੀਆਂ ਬੱਸਸ ਆ ਰਹੀਆਂ ਸੀਗੀਆਂ ਇੱਥੇ ਕੈਂਡਲ ਮਾਰਚ ਕਰਨ ਵਾਸਤੇ, ਉਹਨਾਂ ਨੂੰ ਰੋਕਿਆ।
ਔਰ ਕੱਲ ਤੋਂ ਹੀ ਜਿਹੜਾ ਪ੍ਰਸ਼ਾਸਨ ਹੈ ਉਹਨੇ ਸਾਡੇ ਜਿਹੜੇ ਐਕਸ਼ਨ ਕਮੇਟੀ ਦੇ ਆਗੂ ਨੇ ਉਹਨਾਂ ਦੇ ਘਰਾਂ 'ਚ ਛਾਪੇ ਮਾਰਨੇ ਸ਼ੁਰੂ ਕਰਤੇ। ਉਹਦੇ ਬਾਵਜੂਦ ਵੀ ਅੱਜ ਜਿਹੜੀਆਂ ਬੱਸਾਂ ਤੁਰੀਆਂ ਨੇ ਉਹਨਾਂ ਨੂੰ ਵੀ ਫਿਰੋਜ਼ਪੁਰ ਰੋਕੀ ਰੱਖਿਆ ਹੈ, 2 ਘੰਟੇ ਰੋਕੀ ਰੱਖਿਆ।
ਕਾਤਲਾਂ ਨੂੰ ਵੋਟ ਨਾ ਪਾਇਓ ਉਹਨੂੰ, ਜਾਂ ਸਾਡੇ ਵਾਂਗੂ ਜਿੱਦਾਂ ਅਸੀਂ 200-200 ਕਿਲੋਮੀਟਰ ਦੂਰ ਆਦੇ ਬੱਚੇ ਲੈ ਕੇ, ਆਦੀਆਂ ਜਨਾਨੀਆਂ ਲੈ ਕੇ, ਆਦੇ ਨੌਜਵਾਨ ਸਾਥੀ ਲੈ ਕੇ, ਆਦੇ 60 60 70 70 80 80 ਸਾਲ ਦੇ ਬਜ਼ੁਰਗ ਲੈ ਕੇ ਅਸੀਂ ਇੱਥੇ ਇਨਸਾਫ ਪਿੱਛੇ ਆਏ ਹਾਂ। ਅਸੀਂ ਕੋਈ ਭੀਖ ਮੰਗਣ ਨਹੀਂ ਆਏ।
Lok Awaz TV ਨਾਲ ਜੁੜੋ ਤੁਸੀਂ, ਮੈਂ ਹਮਤਾਜ। ਪੰਜਾਬ ਭਰ ਦੇ ਜਿਹੜੇ ਲੋਕ ਨੇ ਉਹ ਆਪਣੀ ਆਵਾਜ਼ ਸੁਣਾਉਣ ਦੇ ਲਈ ਲੁਧਿਆਣੇ ਪਹੁੰਚ ਰਹੇ ਆ, ਕਿਉਂਕਿ ਇਲੈਕਸ਼ਨ ਲੁਧਿਆਣੇ ਆ ਤੇ ਸਾਰੇ ਲੀਡਰ, ਮੰਤਰੀ, ਮੁੱਖ ਮੰਤਰੀ ਉਹ ਵੀ ਲੁਧਿਆਣੇ ਆਏ ਹੋਏ ਨੇ। ਇੱਥੇ ਅੱਜ ਪਹੁੰਚੇ ਨੇ ਗੁਰੂ ਹਰਸਹਾਇ ਹਲਕਾ ਦਾ ਜਿਹੜਾ ਪਿੰਡ ਤਰਿੰਡਾ ਹੈ, ਉੱਥੋਂ ਦੇ ਇੱਕ ਨੌਜਵਾਨ ਸਰਪੰਚ ਜੋ ਪਿਛਲੇ ਦਿਨੀ ਜਿਸ ਦਾ ਸਿਆਸੀ ਕਤਲ ਕੀਤਾ ਗਿਆ, ਉਹਦਾ ਇਨਸਾਫ ਲੈਣ ਲਈ ਇੱਥੇ ਪਹੁੰਚੇ ਇਲਾਕੇ ਦੇ ਲੋਕ। ਗੱਲਬਾਤ ਕਰਦੇ ਆ ਪੂਰੇ ਮਾਮਲੇ ਤੇ। ਬਈ ਸਭ ਤੋਂ ਪਹਿਲਾਂ ਮੁੱਖ ਕਾਰਨ ਕੀ ਹੈ ਲੁਧਿਆਣਾ ਪਹੁੰਚਣ ਦਾ ਜੀ ਅੱਜ ਤੁਹਾਡਾ?
ਮੈਂ ਗੁਰਮੀਤ ਸਿੰਘ ਮਹਿਮਾ, ਸੂਬਾ ਜਨਰਲ ਸਕੱਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਇਹ ਸਾਡਾ ਫਿਰੋਜ਼ਪੁਰ ਤੋਂ ਜਿਹੜਾ ਜਸ਼ਨ ਬਾਵਾ ਕਤਲਕਾਂਡ ਵਿਰੁੱਧ ਐਕਸ਼ਨ ਕਮੇਟੀ ਜਿਹੜੇ ਉਹਦੇ 'ਚ 35-40 ਜਥੇਬੰਦੀਆਂ ਔਰ ਸਾਰੀਆਂ ਦੀਆਂ ਸਾਰੀਆਂ ਪਾਰਟੀਆਂ, ਇੱਥੋਂ ਤੱਕ ਕਿ ਆਪ ਪਾਰਟੀ ਵੀ ਸ਼ਾਮਲ ਹੈ, ਉਹਦਾ ਇਹ ਵਫਦ ਸਾਰਾ ਪਹੁੰਚਿਆ ਔਰ ਇੱਥੇ ਅਸੀਂ ਕੈਂਡਲ ਮਾਰਚ ਕਰਨਾ ਹੈ। ਕਾਰਨ ਇਹ ਆ ਕਿ ਆਪ ਪਾਰਟੀ ਦਾ ਜਿਹੜਾ MLA ਆ FAUJA Singh SARARI, ਉਹਦੇ ਵੱਲੋਂ ਜਿਹੜਾ ਪਿਛਲੇ ਸਰਪੰਚੀ ਇਲੈਕਸ਼ਨ ਆਇਆ, ਉਸ ਦੌਰਾਨ ਪਿੰਡ ਤਰਿੱਡੇ ਦਾ ਜਿਹੜਾ ਇਲੈਕਸ਼ਨ ਨਹੀਂ ਹੋਣ ਦਿੱਤਾ ਗਿਆ। ਇੱਕ ਧਿਰ ਖੜੀ ਕਰ ਲਈ, ਦੂਜੀ ਕਰ ਲਈ, ਔਰ ਜਿਹੜਾ ਜਸ਼ਨ ਸਰਪੰਚ ਸੀ ਉਹਦੇ ਤੋਂ 11 ਤੋਂ 12 ਲੱਖ ਰੁਪਈਆ ਲਿਆ ਕੇ ਉਸ ਨੂੰ ਸਰਪੰਚ ਬਣਾਇਆ ਗਿਆ। ਔਰ ਉਸ ਤੋਂ ਬਾਅਦ ਜਿਹੜਾ ਲਗਾਤਾਰ ਉਹਨੂੰ ਟੌਰਚਰ ਕੀਤਾ ਜਾਂਦਾ ਸੀ, ਇੱਥੋਂ ਤੱਕ ਉਹਨੂੰ ਸਰਪੰਚੀ ਵੀ ਨਹੀਂ ਕਰਨ ਦਿੱਤੀ ਗਈ। ਔਰ ਪਿੰਡ ਦੇ ਵਿੱਚ ਜਾ ਕੇ 3 ਵਾਰੀ ਫੌਜਾ ਸਿੰਘ ਸਰਾਰੀ ਗਿਆ ਔਰ ਜਸ਼ਨ ਸਰਪੰਚ ਨੂੰ ਪਿੰਡ ਦੇ ਵਿੱਚ ਨਹੀਂ ਸੱਦਿਆ ਗਿਆ, ਬਾਕੀ ਪਿੰਡ ਨੂੰ ਇਕੱਠਾ ਕੀਤਾ ਗਿਆ। ਔਰ ਉੱਥੇ ਸੈਕਟਰੀ ਜਾਂਦਾ, ਉਹ ਆਪ ਹੀ ਕਾਰਵਾਈ ਪਾਉਂਦਾ। ਔਰ ਉਸ ਤੋਂ ਪਹਿਲਾਂ ਜੇ ਪੰਚਾਇਤ ਦੀ ਬੋਲੀ ਹੁੰਦੀ ਏ ਤਾਂ ਉਹ ਜਿਹੜਾ ਲਾਡੀ ਪੀਏ ਆ ਫੌਜਾ ਸਿੰਘ ਸਰਾਰੀ ਦਾ, ਉਹ 2 ਲੱਖ ਰੁਪਈਏ ਮੰਗਦਾ। ਔਰ ਜਿਹੜੀ ਕਾਰਵਾਈ ਦੇ ਉੱਤੇ ਉਹਦੇ ਨਜਾਇਜ਼ ਹਸਤਾਖਰ ਕਰ ਲਏ ਜਾਂਦੇ ਨੇ, ਤਾਂ ਉਹਨੂੰ ਇਹ ਡਰਾਵਾ ਦਿੱਤਾ ਜਾਂਦਾ ਕਿ ਜਾਂ ਇੰਨੇ ਪੈਸੇ ਹੋਰ ਦੇ, ਨਹੀਂ ਤਾਂ ਤੇਰੇ ਉੱਤੇ ਪਰਚਾ ਕਰਾਂਗੇ। ਔਰ ਸਰਪੰਚੀ ਵੀ ਉਹਦੀ ਹੜੱਪ ਲਈ, ਖੋਹ ਲਈ ਉਹਦੇ ਤੋਂ, ਬਾਕੀ ਵੀ ਹੋਰ ਪੈਸੇ ਮੰਗੀ ਜਾ ਰਹੇ ਸੀ। ਔਰ ਜਸ਼ਨ ਬਾਬਾ ਗਿਆ ਹੋਇਆ ਬਾਬਾ ਬੁੱਢਾ ਸਾਹਿਬ, ਉਹ ਪਿੱਛੋਂ ਫੌਜਾ ਸਿੰਘ ਸਰਾਰੀ ਔਰ ਉਹਦਾ ਜਿਹੜਾ ਲਾਡੀ ਪੀਏ ਆ ਉਹ ਪਿੰਡ ਆਉਂਦੇ ਨੇ ਤੇ ਪਿੰਡ 'ਚ ਆਉਂਦੇ ਨੇ, ਉਹਨੂੰ ਫੋਨ ਤੇ ਗਾਲਾਂ ਕੱਢਦੇ ਨੇ, ਟੌਰਚਰ ਕਰਦੇ ਨੇ ਕਿ ਤੂੰ ਪ੍ਰਬੰਧ ਨਹੀਂ ਕੀਤਾ। ਪਹਿਲਾਂ ਉਹਨੂੰ ਦੱਸਿਆ ਨਹੀਂ ਜਾਂਦਾ, ਪੁੱਛਿਆ ਨਹੀਂ ਜਾਂਦਾ, ਔਰ ਪਿੰਡ 'ਚ ਆ ਕੇ ਉਹਨੂੰ ਗਾਲਾਂ ਕੱਢੀਆਂ ਜਾਂਦੀਆਂ, ਸਾਰੇ ਪਿੰਡ ਦੇ ਸਾਹਮਣੇ ਜਲੀਲ ਕੀਤਾ ਜਾਂਦਾ। ਔਰ ਲਗਾਤਾਰ ਇੰਨਾ ਜਲੀਲ ਕੀਤਾ ਗਿਆ ਕਿ ਉਹ ਜਸ਼ਨ ਸਰਪੰਚ ਆਪਣੇ ਆਪ ਨੂੰ ਇਹਨਾਂ ਤੋਂ ਦੁਖੀ ਹੋ ਕੇ ਗੋਲੀ ਮਾਰ ਕੇ ਆਤਮ ਹੱਤਿਆ ਕਰ ਗਿਆ। ਔਰ ਉਹਦੇ ਦੋਸ਼ੀ ਨੇ ਜਿਹੜੇ ਦੋਏ, ਫੌਜਾ ਸਿੰਘ ਸਰਾਰੀ ਔਰ ਉਹਦਾ ਜਿਹੜਾ ਪੀਏ ਆ ਲਾਡੀ, ਉਹਦੇ ਅਸੀਂ ਮੰਗ ਕਰ ਰਹੇ ਹਾਂ ਉਦੋਂ ਤੋਂ ਕਿ ਉਹਦੇ ਤੇ ਕਾਰਵਾਈ ਕੀਤੀ ਜਾਏ, FIR ਦਰਜ ਕੀਤੀ ਜਾਏ। ਅਗਲੀ ਜਿਹੜੀ ਇਹ ਕਾਰਵਾਈ ਫੌਜਾ ਸਿੰਘ ਸਰਾਰੀ ਕਰਦਾ ਕਿ ਉਹਦੀ ਮੌਤ ਹੋ ਜਾਂਦੀ, ਉਹ ਗੋਲੀ ਮਾਰ ਕੇ ਇਹਨਾਂ ਤੋਂ ਦੁਖੀ ਹੋ ਕੇ ਆਪਣੇ ਮਰ ਜਾਂਦਾ। ਅਗਲੇ ਦਿਨ ਜਦੋਂ ਸੰਸਕਾਰ ਹੁੰਦਾ ਹੁੰਦਾ, ਪਰਿਵਾਰ ਇਕੱਠਾ ਹੁੰਦਾ, ਤਾਂ ਪੋਸਟਮਾਰਟਮ ਵੀ ਨਹੀਂ ਹੋਣ ਦਿੱਤਾ ਜਾਂਦਾ। ਫੌਜਾ ਸਿੰਘ ਸਰਾਰੀ ਤੇ ਉਹਦਾ ਲਾਡੀ ਪੀਏ ਪੁਲਿਸ ਪ੍ਰਸ਼ਾਸਨ ਨੂੰ ਪੂਰੇ ਨਾਲ ਲੈ ਕੇ ਪਹੁੰਚਦੇ ਨੇ, ਪਰਿਵਾਰ ਨੂੰ ਅੰਦਰ ਤਾੜ ਲੈਂਦੇ ਨੇ ਕਿ ਜਲਦੀ ਸੰਸਕਾਰ ਕਰੋ, ਨਹੀਂ ਤੇ ਤੁਹਾਡੇ ਉੱਤੇ ਪਰਚਾ ਪਾ ਦਿੱਤਾ ਜਾਵੇਗਾ। ਔਰ ਪਰਿਵਾਰ ਨੂੰ ਡਰਾ ਕੇ ਨਾ ਪੋਸਟਮਾਰਟਮ ਹੋਣ ਦਿੱਤਾ ਜਾਂਦਾ ਹੈ ਔਰ ਜਲਦੀ ਸੰਸਕਾਰ ਕਰਾ ਦਿੱਤਾ ਜਾਂਦਾ ਹੈ। ਔਰ ਫੌਜਾ ਸਰਾਰੀ ਤੇ ਕੋਈ ਵੀ ਪੁਲਿਸ ਪ੍ਰਸ਼ਾਸਨ ਵੀ ਕਾਰਵਾਈ ਨਹੀਂ ਕਰ ਰਿਹਾ। ਔਰ ਸਾਡਾ ਪਿਛਲੇ 9 ਤਰੀਕ ਨੂੰ ਜਿਹੜਾ ਫਿਰੋਜ਼ਪੁਰ ਦੇ ਥਾਣਾ ਲੱਖੋ ਕੇ ਬਰਾਮ ਹੈ, ਉਹਦੇ ਅੱਗੇ ਸਾਰੀਆਂ ਜਥੇਬੰਦੀਆਂ ਦਾ ਵੱਡਾ ਇਕੱਠ ਸੀ, ਜਿਹਦੇ ਵਿੱਚ ਲਗਭਗ 5 ਤੋਂ 7 ਹਜ਼ਾਰ ਕਿਸਾਨ ਮਜ਼ਦੂਰ ਸਾਰੀਆਂ ਜਥੇਬੰਦੀਆਂ ਦੇ ਸ਼ਾਮਲ ਸਨ। ਤਾਂ ਪ੍ਰਸ਼ਾਸਨ ਅੱਜ ਜਿਹੜੀ ਹੈਗੀ ਹੈ 12-13 ਹੋ ਚੁੱਕੀ, 3 ਦਿਨ ਬੀਤ ਚੁੱਕੇ ਨੇ, ਹਾਲੇ ਵੀ FIR ਦਰਜ ਨਹੀਂ ਕੀਤੀ। ਔਰ ਇਸ ਦੇ ਰੋਸ ਵਜੋਂ ਅਸੀਂ ਗੁਰੂ ਹਰਸਹਾਏ ਦੇ ਵਿੱਚ ਕੈਂਡਲ ਮਾਰਚ ਕੀਤਾ, ਜਲਾਲਾਬਾਦ ਦੇ ਵਿੱਚ ਕੈਂਡਲ ਮਾਰਚ ਕੀਤਾ। ਔਰ ਇੱਥੇ ਅਸੀਂ ਇਸ ਲਈ ਆਏ ਆ ਕਿ ਆਪ ਸਰਕਾਰ ਇਹ ਕਹਿ ਰਹੀ ਕਿ ਅਸੀਂ ਬਦਲਾਅ ਕਰਤਾ, ਅਸੀਂ ਲੋਕਾਂ ਨੂੰ ਬਹੁਤ ਸੁਖੀ ਕਰ ਰਹੇ ਹਾਂ, ਬਹੁਤ ਹੋਰ ਨਾਰੇ ਲਾਰੇ ਦਿੱਤੇ ਜਾ ਰਹੇ ਨੇ, ਪਰ ਇਹ ਨਹੀਂ ਦੱਸਿਆ ਜਾ ਰਿਹਾ ਕਿ ਸਾਡੇ MLA ਨੇ ਜਿਹੜੇ ਉਹ ਫਿਰੋਜ਼ਪੁਰ ਦੇ ਵਿੱਚ ਕੀ ਕਰ ਰਹੇ ਨੇ, ਕਿਵੇਂ ਉਹਨਾਂ ਤੋਂ ਨੌਜਵਾਨ ਕਤਲ ਆਪੇ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਰਹੇ ਨੇ ਦੁਖੀ ਹੋ ਕੇ। ਔਰ ਇਹ ਅਸੀਂ ਦੱਸਣ ਆਏ ਆ ਕਿ ਆਪ ਸਰਕਾਰ ਦਾ ਜਿਹੜਾ ਅਸਲੀ ਚਿਹਰਾ ਹੈ, ਇਹਨਾਂ ਦੇ MLA ਦਾ ਅਸਲੀ ਚਿਹਰਾ ਆਹ ਹੈ। ਸੋ ਇਸ ਲਈ ਜਿਹੜਾ ਲੁਧਿਆਣੇ ਦੇ ਲੋਕੋ ਸੋਚ ਸਮਝ ਕੇ ਇਹਨਾਂ ਨੂੰ ਚੁਣਿਓ। ਇਹਨਾਂ ਨੇ ਪਹਿਲਾਂ ਤਾਂ ਜਿੱਥੇ ਪੰਜਾਬ ਖਾਧਾ, ਪੈਸੇ ਖਾ ਕੇ, ਸਾਰੇ ਅਦਾਰੇ ਖਾ ਗਏ, ਹੁਣ ਲੋਕਾਂ ਦੇ ਜਿਹੜਾ ਵੱਡੀ ਗੱਲ ਕਿ ਆਪ ਸਰਕਾਰ ਪਾਰਟੀ ਦਾ ਹੀ ਉਹ ਨੌਜਵਾਨ ਸੀ ਜਿਹੜਾ ਪਿਛਲੇ ਲਗਭਗ ਜਦੋਂ ਤੋਂ ਪਾਰਟੀ ਬਣੀ ਉਦੋਂ ਤੋਂ ਜੁੜਿਆ ਹੋਇਆ, ਤੇ ਉਸ ਸਰਪੰਚ ਨੂੰ ਹੀ ਦੁਖੀ ਕੀਤਾ ਜਾ ਰਿਹਾ, ਇੰਨਾ ਕੀਤਾ ਗਿਆ। ਆਪ ਪਾਰਟੀ ਦੇ ਆਪਦੇ ਵਰਕਰਾਂ ਨੂੰ ਨਹੀਂ ਬਖਸ਼ ਰਹੇ MLA।
ਇੱਥੇ ਬਈ ਵੱਡਾ ਸਵਾਲ ਇਹ ਵੀ ਹੈ ਕਿ ਵੀ ਮੁੱਖ ਮੰਤਰੀ ਨੇ ਇਹ ਮਾਮਲੇ ਉੱਤੇ ਕੋਈ ਬਿਆਨ ਤੱਕ ਨਹੀਂ ਦਿੱਤਾ, ਕਾਰਵਾਈ ਕਰਨੀ ਤਾਂ ਬਾਅਦ ਦੀ ਗੱਲ ਆ, ਪਰ ਦੁੱਖ ਦਾ ਪ੍ਰਗਟਾਵਾ ਵੀ ਨਹੀਂ ਕੀਤਾ ਗਿਆ ਮੁੱਖ ਮੰਤਰੀ ਵੱਲੋਂ ਆਪਣੀ ਪਾਰਟੀ ਦੇ ਸਰਪੰਚ ਦੇ ਲਈ।
ਵੇਖੋ ਜੀ, ਇਕੱਲੇ ਮੁੱਖ ਮੰਤਰੀ ਨਹੀਂ, ਮੁੱਖ ਮੰਤਰੀ ਦਾ ਜਿੰਨਾ ਜਿਹੜਾ ਅਮਲਾ ਫੈਲਾ, ਕੈਬਨਿਟ ਮੰਤਰੀ ਨੇ ਜਾਂ ਸਰਕਾਰ ਦੇ ਬਾਕੀ MLA ਨੇ, ਕਿਸੇ ਵੀ ਇਹਦਾ ਬਿਆਨ ਨਹੀਂ ਦਿੱਤਾ। ਇੱਕ ਸਿਰਫ ਉਧਰ ਇਲਾਕੇ ਦੇ ਜਿਹੜੇ ਵਰਕਰ ਨੇ ਉਹ ਬੋਲ ਰਹੇ ਨੇ, ਮੁੱਖ ਮੰਤਰੀ ਬਾਕੀ ਹਰ ਗੱਲ ਤੇ ਬੋਲਦਾ, ਪਰ ਐਡੀ ਵੱਡੀ ਜਿਹੜੀ ਘਟਨਾ ਵਾਪਰੀ ਉਹ ਵੀ ਆਪ ਪਾਰਟੀ ਦੇ MLA ਦੁਖੀ ਹੋ ਕੇ ਉਹਦੇ ਸੰਦਰਭ 'ਚ ਇੱਕ ਵੀ ਮੁੱਖ ਮੰਤਰੀ ਨੇ ਬਿਆਨ ਨਹੀਂ ਜਾਰੀ ਕੀਤਾ। ਸੋ ਇਸ ਲਈ ਅਸੀਂ ਇਸ ਘਟਨਾ ਤੋਂ ਇਹ ਸਾਡਾ ਜਿਹੜਾ ਰੋਸ ਔਰ ਐਕਸ਼ਨ ਕਰਨ ਆਏ ਆ, ਇਨਸਾਫ ਲੈਣ ਲਈ ਆਏ ਆ ਕਿ ਆਪ ਪਾਰਟੀ ਦਾ ਜੇ ਇਹ ਸੱਚੀ ਸੁੱਚੀ ਏ ਤਾਂ FAUJA SINGH SARARI ਦੇ ਉੱਤੇ FIR ਦਰਜ ਕਰਕੇ ਤੁਰੰਤ ਉਹਦੇ ਲਾਡੀ ਜਿਹੜਾ PA ਆ, ਦੋਵਾਂ ਨੂੰ ਤੁਰੰਤ FIR ਦਰਜ ਕਰਕੇ ਉਹਨਾਂ ਨੂੰ ਜੇਲ੍ਹ 'ਚ ਭੇਜੇ।
ਅੱਛਾ, MLA ਦੀ ਇੱਕ ਦਿਨ ਵੀਡੀਓ ਆਉਂਦੀ ਹੈ ਕੁਝ ਦਿਨ ਪਹਿਲਾਂ, ਉਹ ਕਹਿੰਦੇ ਆ ਕਿ ਅਸੀਂ ਸਾਰਿਆਂ ਦੇ ਉੱਤੇ ਜਾਂਚ ਕਰਵਾ ਕੇ ਕਾਰਵਾਈ ਖੁਦ ਕਰਾਵਾਂਗੇ। ਉਹ ਮਤਲਬ ਖੁਦ ਭਰੋਸਾ ਦੇ ਰਹੇ ਕਿ ਅਸੀਂ ਕਾਰਵਾਈ ਕਰਾਵਾਂਗੇ, ਇਹਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਆਪ ਪਾਰਟੀ ਦਾ ਵਰਕਰ ਸੀ, ਸਰਪੰਚ ਬਣ ਗਿਆ, ਉਹਨੂੰ ਇੰਨਾ ਟੌਰਚਰ ਕੀਤਾ ਕਿ ਉਹ ਆਪਦੇ ਆਪ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਲੈਂਦਾ। ਤਾਂ ਉਦਾਂ ਹੀ ਜਿਹੜੇ ਬਾਕੀ ਸਰਪੰਚ ਨੇ ਉਹਨਾਂ ਨੂੰ ਵੀ ਫੌਜਾ ਸਿੰਘ ਸਰਾਰੀ ਡਰਾ ਕੇ ਧਮਕਾ ਕੇ ਇੱਕ ਮੈਮੋਰੈਂਡਮ ਲਿਖ ਕੇ ਦਿੰਦਾ ਇਕੱਠੇ ਕਰਕੇ ਕਿ ਆਹ ਮੈਮੋਰੈਂਡਮ ਮੈਨੂੰ ਦਿਓ। ਫੌਜਾ ਸਿੰਘ ਸਰਾਰੀ ਕਹਿੰਦਾ ਕਿ ਮੈਂ ਜਿਹੜਾ ਦੋਸ਼ੀਆਂ ਤੇ ਕਾਰਵਾਈ ਕਰਾਂਗਾ। ਦੋਸ਼ੀ ਕੌਣ ਹੈ? ਫੌਜਾ ਸਿੰਘ ਸਰਾਰੀ ਤੋਂ ਦੁਖੀ ਹੋਇਆ, ਫੌਜਾ ਸਿੰਘ ਸਰਾਰੀ ਉਹਦਾ ਦੋਸ਼ੀ ਹੈ। ਫੋਨ ਕਾਲਾਂ ਡਿਟੇਲ ਸਾਰਾ ਕੁਝ ਉਹ ਸਾਹਮਣੇ ਆ ਗਿਆ, ਆਪਦਾ ਉਹ ਦੱਸ ਕੇ ਵੀ ਗਿਆ ਵੀ ਭਾਈ ਮੈਂ ਇਸ ਦੁੱਖੋਂ ਮਰਨ ਲੱਗਾ। ਤਾਂ ਫੌਜਾ ਸਿੰਘ ਸਰਾਰੀ ਆਪੇ ਹੀ ਮੈਮੋਰੈਂਡਮ ਲੈ ਰਿਹਾ ਤੇ ਆਪੇ ਹੀ ਆਪਦੇ ਉੱਤੇ ਕਾਰਵਾਈ ਨਹੀਂ ਹੋਣ ਦੇ ਰਿਹਾ ਤੇ ਆਪੇ ਹੀ ਜੱਜ ਬਣ ਰਿਹਾ, ਆਪੇ ਹੀ ਆਪਦਾ ਵਕੀਲ ਬਣ ਰਿਹਾ ਤੇ ਉਹ ਹੀ ਦੋਸ਼ੀ ਏ। ਇਹ ਤਾਂ ਨਵਾਂ ਵਰਤਾਰਾ। ਔਰ ਜਿਹੜੇ ਉਹ ਲੋਕ ਨੇ ਉਹਨਾਂ ਨੂੰ ਬੁੱਧੂ ਬਣਾਇਆ ਜਾ ਰਿਹਾ, ਕਿਉਂਕਿ ਉਹਨਾਂ ਨੂੰ ਵੀ ਡਰਾਵੇ ਧਮਕਾਏ ਦਿੱਤੇ ਜਾ ਰਹੇ ਨੇ ਕਿ ਤੁਹਾਡੇ ਤੇ ਵੀ ਨਜਾਇਜ਼ ਪਰਚੇ ਪਾ ਦਿਆਂਗੇ। ਇਹ ਡਰਾਵੇ ਦੇ ਕੇ ਸਰਕਾਰ ਇਹ ਮੈਮੋਰੰਡਮ ਲੈ ਰਿਹਾ।
ਅੱਛਾ, ਅੱਜ ਦੀ ਘਟਨਾ ਦੀ ਗੱਲ ਕਰੀਏ ਵੀ ਅੱਜ ਤੁਹਾਡੀ ਗਿਣਤੀ ਬਹੁਤ ਘੱਟ ਪਹੁੰਚੀ, ਇਹਦਾ ਕੀ ਕਾਰਨ ਹੈ ਇੱਥੇ?
ਅੱਜ ਗਿਣਤੀ ਜਿਹੜੀ ਏ ਸਾਡੇ 25-26 ਜਥੇਬੰਦੀਆਂ ਸੀ, ਉਹ ਬੱਸਾਂ ਲੈ ਕੇ ਤੁਰੀਆਂ ਨੇ ਔਰ ਕੱਲ੍ਹ ਤੋਂ ਹੀ ਜਿਹੜਾ ਪ੍ਰਸ਼ਾਸਨ ਹੈ ਉਹਨੇ ਸਾਡੇ ਜਿਹੜੇ ਐਕਸ਼ਨ ਕਮੇਟੀ ਦੇ ਆਗੂ ਨੇ ਉਹਨਾਂ ਦੇ ਘਰਾਂ 'ਚ ਛਾਪੇ ਮਾਰਨੇ ਸ਼ੁਰੂ ਕਰਤੇ। ਉਹਦੇ ਬਾਵਜੂਦ ਵੀ ਅੱਜ ਜਿਹੜੀਆਂ ਬੱਸਾਂ ਤੁਰੀਆਂ ਨੇ ਉਹਨਾਂ ਨੂੰ ਵੀ ਫਿਰੋਜ਼ਪੁਰ ਰੋਕੀ ਰੱਖਿਆ ਹੈ, 2 ਘੰਟੇ ਰੋਕੀ ਰੱਖਿਆ, ਉੱਥੋਂ ਆਉਣ ਨਹੀਂ ਦਿੱਤਾ। ਉਹਦੇ ਬਾਵਜੂਦ ਪ੍ਰਦਰਸ਼ਨ ਕਰਕੇ ਫੇਰ ਉੱਥੋਂ ਜਿਹੜੀਆਂ ਬੱਸਾਂ ਛਡਾ ਕੇ ਅਸੀਂ ਇੱਥੇ ਪਹੁੰਚੇ ਆ। ਉਹ ਸਾਡੀ ਗਿਣਤੀ ਅਜੇ ਹੋਰ ਪਹੁੰਚ ਰਹੀ ਹੈ, ਥੋੜ੍ਹੀ ਨਹੀਂ ਗੀ, ਸਾਰੀਆਂ ਰੋਕਾਂ ਦੇ ਬਾਵਜੂਦ ਵੀ ਜਿਹੜੀ ਗਿਣਤੀ ਸਾਡੀ ਪਹੁੰਚ ਰਹੀ ਹੈ।
ਮਤਲਬ ਆਵਾਜ਼ ਚੱਕਣ ਤੋਂ ਵੀ ਰੋਕਿਆ ਜਾ ਰਿਹਾ ਤੁਹਾਨੂੰ, ਕਾਰਵਾਈ ਤੇ ਕੀ ਕਰਨੀ ਹਾਲੇ?
ਹਾਂਜੀ, ਬਿਲਕੁਲ ਜੀ, ਜਿਹੜੀ ਕਾਰਵਾਈ ਤਾਂ ਕਰਨੀ ਨਹੀਂ ਕਾਰਵਾਈ, ਕਿਉਂਕਿ MLA ਤੇ ਕਰਨੀ ਪੈਣੀ ਹੈ, ਉਹ ਅੰਗ ਹੈ ਸਰਕਾਰ ਦਾ। ਪਰ ਇਹ ਜਿਹੜਾ ਸਾਡਾ ਅਮਲਾ ਫੈਲਾ, ਸਾਡੀਆਂ ਜਥੇਬੰਦੀਆਂ, ਇਨਸਾਫ ਪਸੰਦ ਲੋਕ ਨੇ, ਇਹ ਕਾਰਵਾਈ ਲਈ ਲੜ ਰਹੇ ਨੇ, ਲੜ ਰਹੇ ਆ, ਇੱਥੇ ਵੀ ਆਏ ਆ। ਔਰ ਜਿਹੜੀ ਆਵਾਜ਼ ਤੋਂ ਰੋਕਿਆ ਜਾ ਰਿਹਾ, ਉਹ ਅਸੀਂ ਗੁਰੂ ਹਰਸਹਾਇ ਵੀ ਚੁੱਕ ਰਹੇ ਆ, ਲੱਖੋ ਕੇ ਬਰਾਮ ਵੀ ਚੁੱਕੀਏ ਔਰ ਇੱਥੇ ਵੀ ਅੱਜ ਚੁੱਕਾਂਗੇ। ਇਹਨਾਂ ਦੇ ਰੋਕਾਂ ਦੇ ਬਾਵਜੂਦ, ਆਵਾਜ਼ ਨੂੰ ਰੋਕਣ ਦੇ ਬਾਵਜੂਦ ਵੀ ਸਾਡਾ ਵੱਡਾ ਇਕੱਠ ਜਿਹੜਾ ਇੱਥੇ ਆ ਰਿਹਾ।
ਜੀ ਬਾਈ ਜੀ, ਕੀ ਵਾਪਰਿਆ ਜੀ ਅੱਜ ਫਿਰ?
ਹਾਂਜੀ
ਕੀ ਵਾਪਰਿਆ ਜੀ, ਤੁਹਾਨੂੰ ਰੋਕਿਆ ਗਿਆ ਜਿਹੜਾ ਰਸਤੇ ਦੇ ਵਿੱਚ?
ਬਾਈ ਜੀ, ਰਸਤੇ 'ਚ ਆ ਰਿਹਾ ਸੀ ਤੇ ਰਸਤੇ 'ਚ ਜਿਹੜੀ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਜਿਹੜੀਆਂ ਸਾਡੀਆਂ ਬੱਸਸ ਆ ਰਹੀਆਂ ਸੀਗੀਆਂ ਇੱਥੇ ਕੈਂਡਲ ਮਾਰਚ ਕਰਨ ਵਾਸਤੇ, ਉਹਨਾਂ ਨੂੰ ਰੋਕਿਆ ਰਸਤੇ 'ਚ। ਤੇ ਜਿਹੜੀ ਕਾਰਾਂ ਵਾਲੇ ਸੀ, ਕੋਈ ਕਿੱਧਰ ਦੀ ਆ ਗਿਆ, ਕਿੱਧਰ ਦੀ ਆ ਗਿਆ। ਐਡਮਿਨਿਸਟ੍ਰੇਸ਼ਨ ਦੀ ਪੂਰੀ ਵਾਹ ਲੱਗੀ ਹੋਈ ਆ ਵੀ ਇਹ ਜਿਹੜਾ ਪ੍ਰੋਟੈਸਟ ਆ ਇਹਨੂੰ ਨਾ ਹੋਣ ਦਿੱਤਾ ਜਾਵੇ। ਔਰ ਜਿਹੜਾ ਕਾਤਲ ਆ ਸਾਡਾ ਜੀ, ਉੱਥੋਂ ਜਿਹੜਾ ਇੱਕ ਨੌਜਵਾਨ ਬੱਚਾ ਸਪੋਰਟਸਮੈਨ ਦੀ, ਮੈਂ ਕਹਿੰਦਾ ਉਹਦੀ ਹੱਤਿਆ ਹੋਈ ਆ ਜੀ, ਉਹ ਆਤਮ ਹੱਤਿਆ ਨਹੀਂ ਹੋਈ, ਉਹਦੀ ਜਿਹੜੀ ਮੌਤ ਹੋਈ ਆ, ਉਹਨੂੰ ਇਨਸਾਫ ਦਿਵਾਉਣ ਤੋਂ ਔਰ MLA ਨੂੰ ਹਰ ਹਾਲਤ 'ਚ ਬਚਾਉਣ ਵਾਸਤੇ ਅੱਡੀ ਪੱਬੀ ਦਾ ਜ਼ੋਰ ਲਾਇਆ ਜਾ ਰਿਹਾ ਜੀ।
ਲੱਗਦਾ ਇਹ ਸਾਰਾ ਕੁਝ ਲੈ ਕੇ ਕਾਰਵਾਈ ਕੀਤੀ ਜਾਊਗੀ ਉਹਦੇ ਉੱਤੇ?
ਦੇਖੋ, ਪੰਜਾਬ ਜਿਹੜਾ ਹੈ ਇਹ ਜੁਝਾਰੂਆਂ ਦਾ, ਇਨਸਾਫ ਪਸੰਦ ਲੋਕਾਂ ਦੀ ਧਰਤੀ ਆ। ਇੱਥੋਂ ਦੇ ਲੋਕ ਨਾ ਤਾਂ ਜ਼ੁਲਮ ਕਰਦੇ ਆ ਤੇ ਨਾ ਹੀ ਜ਼ੁਲਮ ਸਹਿੰਦੇ ਆ। ਬਹੁਤ ਵੱਡਾ ਅਨਿਆਂ ਹੋਇਆ, ਬੜਾ ਵੱਡਾ ਜ਼ੁਲਮ ਹੋਇਆ ਔਰ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਿਰਕਰੀ। ਔਰ ਉਹ ਸਰਕਾਰ ਨੂੰ ਖੜਕਾਉਣ ਵਾਸਤੇ, ਸਰਕਾਰ ਜਿਹੜੀ ਗੂੰਗੀ ਤੇ ਬਹਿਰੀ ਹੋ ਗਈ ਏ, ਉਹਨੂੰ ਜਗਾਉਣ ਵਾਸਤੇ ਇੱਥੇ ਜਿਹੜੇ ਅਮਨ ਪਸੰਦ ਲੋਕ ਨੇ, ਵੱਖ-ਵੱਖ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਟੀਚਰ ਜਥੇਬੰਦੀਆਂ ਨੇ, ਖੱਤਰੀ ਸਭਾ ਹੈ, ਹੋਰ ਵੀ ਬੜੀਆਂ ਜਥੇਬੰਦੀਆਂ ਨੇ ਜਿਹੜੀਆਂ ਇੱਥੇ ਆ ਰਹੀਆਂ ਨੇ, ਤਾਂ ਕਿ ਕੈਂਡਲ ਮਾਰਚ ਕਰਕੇ ਇੱਕ ਸ਼ਾਂਤਮਈ ਤਰੀਕੇ ਨਾਲ ਆਪਦਾ ਪ੍ਰੋਟੈਸਟ ਜ਼ਾਹਰ ਕਰਕੇ ਸਰਕਾਰ ਨੂੰ ਇਹ ਦੱਸਿਆ ਜਾਵੇ ਵੀ ਇਕੱਲੇ ਚੁਟਕਲੇ ਸੁਣਾਉਣ ਨਾਲ ਜਿਹੜਾ ਇਨਸਾਫ ਨਹੀਂ ਮਿਲਦਾ, ਇਕੱਲੇ ਚੁਟਕਲੇ ਸੁਣਾਉਣ ਨਾਲ ਸਰਕਾਰ ਨਹੀਂ ਚੱਲਦੀ। ਸਰਕਾਰ ਚਲਾਉਣ ਵਾਸਤੇ ਤੁਹਾਨੂੰ ਚਾਹੇ ਨਾਲੇ ਦਾ ਕਹਿ ਦਿਓ ਵੀ ਚਾਹੇ ਕੋਈ ਵੀ ਹੋਵੇ, ਜੋ ਕਰੇਗਾ ਸੋ ਭਰੇਗਾ। ਪਰ ਜੇ ਹੁਣ ਜਿਹੜਾ ਇੱਕ MLA ਆ, ਜੇ ਉਹਨੂੰ ਉਹਦਾ ਪਰਿਵਾਰ ਕਹਿ ਰਿਹਾ ਉਹਦਾ ਵੀ ਇਹਦੇ ਕਰਕੇ ਮਰਿਆ, ਇਹ ਰਿਸ਼ਵਤ ਮੰਗ ਰਿਹਾ ਸੀ, ਇਹਦੇ ਕਰਕੇ ਮਰਿਆ, ਇਹਦੇ ਕਰਕੇ ਸੁਸਾਈਡ ਕੀਤੀ ਹੈ, ਤਾਂ ਸਰਕਾਰ ਨੂੰ ਇੱਕ ਬੰਦੇ ਤੇ FIR ਕਰਨ ਦੇ ਇਤਰਾਜ਼ ਵੀ ਕੀ ਆ? ਸਰਕਾਰ FIR ਕਰੇ, ਉਹਨੂੰ ਫੜ ਕੇ ਅੰਦਰ ਦੇਵੇ, ਇਨਵੈਸਟੀਗੇਸ਼ਨ ਕਰੇ, ਕੋਰਟ ਦੇਖੇਗੀ ਉਹ ਗੁਨਾਹਗਾਰ ਹੈ ਕਿ ਨਹੀਂ ਹੈ। ਜੇ ਗੁਨਾਹ ਕਰਕੇ ਤਾਂ ਕੋਰਟ ਉਹਨੂੰ ਸਜ਼ਾ ਦੇਵੇਗੀ, ਨਹੀਂ ਤਾਂ ਬਰੀ ਹੋ ਜਾਏਗਾ। ਪਰ ਸਰਕਾਰ ਨੂੰ ਪਤਾ ਨਹੀਂ ਉਸ MLA ਤੋਂ ਕੀ ਇਹਨਾਂ ਦਾ ਕਮਾਊ ਪੋਤਾ ਜਾਂ ਕੀ ਗੱਲ ਆ ਵੀ ਉਹਦੇ ਪਹਿਲਾਂ ਮਤਲਬ ਕਰਪਸ਼ਨ ਦੀ ਇੱਕ ਚੇਨ ਆ ਉਹਦੀ ਜੀ। ਸਟਾਰਟਿੰਗ ਤੋਂ ਮੰਤਰੀ ਬਣਾਇਆ, ਉਦੋਂ ਕਣਕ ਚੋਰ 'ਚ ਫੜਿਆ ਗਿਆ, ਬਾਅਦ 'ਚ ਉਹਦੇ ਹੋਰ ਘੁਟਾਲੇ ਹੋਏ, ਉਹਨੂੰ ਬੜੀ ਦੇਰ ਬਾਅਦ ਉਹਨੂੰ ਰਿਜ਼ਾਈਨ ਦਿਵਾਉਣਾ ਪਿਆ। ਹੁਣ ਆ ਸਾਰਾ ਕੁਝ ਬਰਦਾਸ਼ਤ ਕਰ ਰਿਹਾ ਸੀ ਅਮਨ ਪਸੰਦ ਲੋਕ, ਪਰ ਜਦੋਂ ਸਾਡੇ ਬੱਚਿਆਂ ਨੂੰ ਖਾਣ ਲੱਗ ਗਿਆ, ਇੱਕ ਸਪੋਰਟਸਮੈਨ ਏਡੇ ਸੋਹਣੇ ਤੇ ਸੁਨੱਖੇ ਜਿਹੜੇ ਜਿਨ੍ਹਾਂ ਨੂੰ ਜਿਹੋ ਜਿਹੇ ਨੌਜਵਾਨਾਂ ਨੂੰ ਦੇਖ ਕੇ ਬੰਦੇ ਦੀ ਭੁੱਖ ਲੈਂਦੀ ਸੀ, ਉਹ ਜੇ ਬੱਚੇ ਹੀ ਸਾਡੇ ਨਿਗਲਣ ਲੱਗ ਗਿਆ ਤਾਂ ਫਿਰ ਮਜਬੂਰ ਹੋ ਕੇ ਸਾਨੂੰ ਲੋਕਾਂ ਨੂੰ ਜਿਹੜਾ ਨਾ ਇੱਥੋਂ ਤੱਕ ਆਉਣਾ ਪਿਆ। ਕਿਸੇ ਦਾ ਦਿਲ ਨਹੀਂ ਕਰਦਾ ਤਪਦੀ ਦੁਪਹਿਰ 'ਚ ਆਉਣ ਨੂੰ।
ਲੁਧਿਆਣੇ ਹੁਣ ਚੋਣਾਂ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਇੱਥੇ ਦੇ ਲੋਕ ਨੇ, ਜਿਹੜੇ ਇਹਨਾਂ ਨੇ ਵੋਟ ਪਾਉਣੀ ਆ ਜਾ ਕੇ?
ਲੁਧਿਆਣੇ ਦੇ ਮੈਂ ਸੂਝਵਾਨ ਲੋਕ ਨੇ, ਇੱਕ ਸਾਡੀ ਜਿਹੜੀ ਇਹ ਅਸੀਂ ਉਦਯੋਗਿਕ ਜਿਹੜੀ ਇਹਨੂੰ ਰਾਜਧਾਨੀ ਮੰਨਦੇ ਆ। ਲੁਧਿਆਣੇ ਨੂੰ ਲੋਕ ਦੇਖ ਰਹੇ ਨੇ। ਮੈਂ ਲੁਧਿਆਣੇ ਦੇ ਸੂਝਵਾਨ ਵੋਟਰਾਂ ਨੂੰ ਅਪੀਲ ਕਰਦਾ, ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਦੇਖਿਓ ਵੀ ਤੁਹਾਡਾ ਹਮਦਰਦ ਕੌਣ ਹੈ, ਤੁਹਾਡੀ ਸਹੀ ਰਹਿਨੁਮਾਈ ਕੌਣ ਕਰ ਸਕਦਾ, ਉਹਨੂੰ ਵੋਟ ਪਾਇਓ, ਕਾਤਲਾਂ ਨੂੰ ਵੋਟ ਨਾ ਪਾਇਓ। ਉਹਨੂੰ ਜਾਂ ਸਾਡੇ ਵਾਂਗੂ ਜਿੱਦਾਂ ਅਸੀਂ 200-200 ਕਿਲੋਮੀਟਰ ਦੂਰ ਆਦੇ ਬੱਚੇ ਲੈ ਕੇ, ਆਦੀਆਂ ਜਨਾਨੀਆਂ ਲੈ ਕੇ, ਆਦੇ ਨੌਜਵਾਨ ਸਾਥੀ ਲੈ ਕੇ, ਆਦੇ 60 60 70 70 80 80 ਸਾਲ ਦੇ ਬਜ਼ੁਰਗ ਲੈ ਕੇ ਅਸੀਂ ਇੱਥੇ ਇਨਸਾਫ ਪਿੱਛੇ ਆਏ ਹਾਂ। ਅਸੀਂ ਕੋਈ ਭੀਖ ਮੰਗਣ ਨਹੀਂ ਆਏ। ਸੂਝਵਾਨ ਵੋਟਰੋ, ਖਿਆਲ ਰੱਖਿਓ, ਇਹ ਕਾਤਲ ਆਏ, ਇਹਨਾਂ ਕਾਤਲਾਂ ਨੂੰ ਵੋਟ ਨਾ ਪਾਇਓ। ਬਾਕੀ ਤੁਸੀਂ ਦੇਖ ਲਿਓ ਬੰਦਾ ਕੌਣ ਆ, ਕਿਹਨੂੰ ਪਾਉਣੀ ਆ। ਬੰਦੇ ਨੂੰ ਵੋਟ ਪਾਇਓ, ਕਾਤਲਾਂ ਨੂੰ ਵੋਟ ਨਾ ਪਾਇਓ।
ਬਾਈ ਜੀ, ਕੀ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਉਹਦੇ MLA ਦੇ? ਤੁਸੀਂ ਇਹਨਾਂ ਦਾ ਨਾਮ ਲੈ ਰਿਹਾ, ਪੂਰਾ ਉਹਨਾਂ ਦਾ ਪਰਿਵਾਰ ਲੈ ਰਿਹਾ, ਵੀ ਇਹਦਾ ਨਾਮ ਲੈ ਰਿਹਾ, ਕੋਈ ਕਾਰਵਾਈ ਹੋਈ ਉਹਦੇ ਉੱਤੇ ਹੁਣ ਤੱਕ?
ਬਾਈ ਜੀ, ਜੇ ਕਾਰਵਾਈ ਹੁੰਦੀ ਤਾਂ ਸਾਨੂੰ ਆਹ ਤਪਦੀ ਧੁੱਪਾਂ ਦੇ ਵਿੱਚ 200-200 ਕਿਲੋਮੀਟਰ ਵਾਟ ਆਉਣਾ ਨਾ ਪੈਂਦਾ। ਇਹ ਤਪਦੀਆਂ ਧੁੱਪਾਂ ਤੋਂ ਵਿੱਚ ਇਸੇ ਕਰਕੇ ਆਏ ਆ ਕਿ ਮੌਕੇ ਦੀ ਸਰਕਾਰ, ਜਿਹੜੀ ਇੱਥੋਂ ਦੀ ਮੌਜੂਦਾ ਸੂਬੇ ਦੀ ਸਰਕਾਰ ਆ, ਇਹ ਕੁੰਭਕਰਨੀ ਨੀਂਦ ਸੁੱਤਾ ਹੋਇਆ ਮੁੱਖ ਮੰਤਰੀ ਆ, ਜਿਹੜਾ ਆਪਦਾ ਕਾਤਲ, ਕਰਪਸ਼ਨ, ਗੁੰਡਾਗਰਦੀ ਦਾ ਰਾਜ ਕਰਨ ਵਾਲੇ MLA ਨੂੰ ਇਹ ਬਚਾਉਣ ਦੇ ਲਈ ਇਹ ਪੂਰੀ ਵਾਹ ਲਾ ਰਹੀ ਆ। ਇਸ ਨੂੰ ਬਚਾਉਣ ਇੱਥੋਂ ਤੱਕ ਦੇਖੋ, ਕਰਪਸ਼ਨ ਦੇ ਇਲਜ਼ਾਮ ਹੋਣ, ਕਤਲ ਦਾ ਦੋਸ਼ ਲੱਗਿਆ ਹੋਵੇ ਤੇ MLA ਮੁੱਖ ਮੰਤਰੀ ਦੇ ਮਗਰ ਕੁਰਸੀ ਤੇ ਬੈਠਾ ਹੋਵੇ, ਮੈਂ ਤਾਂ ਨਾ ਲਾਹਨਤ ਹੈ ਇਹੋ ਜਿਹੇ ਮੁੱਖ ਮੰਤਰੀ ਨੂੰ। ਤੂੰ ਉਹਨੂੰ ਕਲੀਨ ਚਿੱਟ ਤਾਂ ਲੈ ਕੇ ਆਉਂਦੇ ਹਲਕੇ ਦੇ ਵਿੱਚੋਂ। ਕੀ ਇਹਦਾ ਮਤਲਬ ਤੂੰ ਜਿਹੜੇ ਮਾਪਿਓ ਦਾ ਪੁੱਤ ਚਲਾ ਗਿਆ ਉਹਦੇ ਜ਼ਖਮਾਂ ਤੇ ਨੂਨ ਪਾਉਣਾ ਚਾਹੁੰਦਾ? ਇੱਕ ਮੁੱਖ ਮੰਤਰੀ ਵੱਲੋਂ ਬਿਆਨ ਨਹੀਂ ਸੁਣਿਆ ਗਿਆ ਵੀ ਹਮਦਰਦੀ ਜਤਾ ਦਿੰਦਾ ਮੁੱਖ ਮੰਤਰੀ ਸਾਹਿਬ ਵੀ ਆਹ ਜਿਹੜਾ ਹੋਇਆ ਬਹੁਤ ਮਾੜਾ ਹੋਇਆ। ਆ ਕੂੰ ਕੂੰ ਕਰਦੇ ਤਾਂ ਟੱਪਦੇ ਆ, ਆ ਚੀਕਾਂ ਮਾਰਦੇ ਤਾਂ ਤੁਹਾਡੇ ਸਾਹਮਣੇ ਜਾਂਦੇ ਆ, ਪਰ ਇਹਨੂੰ ਇਹ ਨਹੀਂ ਦੀਂਦਾ ਕਿ ਉਹ ਮਾਂ ਦਾ ਪੁੱਤ, ਉਹ ਮਾਂ ਭੁੱਬਾਂ ਮਾਰ ਕੇ ਰੋਂਦੀ ਪਈ ਆ, ਉਹ ਪਿਓ ਵਿਲਕਦਾ ਅੱਜ 200 ਕਿਲੋਮੀਟਰ ਤੋਂ ਚੱਲ ਕੇ ਲੁਧਿਆਣੇ ਆ ਰਿਹਾ, ਉਸ ਪਾਸੇ ਧਿਆਨ ਨਹੀਂ ਗਿਆ। ਅੱਜ ਉਸ ਵੀਰ ਨੂੰ 12 ਦਿਨ ਹੋ ਗਏ ਮੁੱਕੇ ਨੂੰ, 10ਵੇਂ ਦਿਨ ਭੋਗ ਪਾ ਦਿੰਦੇ ਆ। ਉਹ ਮਾਂ ਦੇ ਪੁੱਤ ਦਾ ਪਤਾ ਨਹੀਂ ਭੋਗ ਕਦੋਂ ਪਾਉਣਾ। ਉਹ ਪਿਓ ਇਨਸਾਫ ਮੰਗਣ ਲਈ ਇਹਨਾਂ ਦੇ ਮੂੰਹ ਕੰਨੀ ਝਾਕ ਰਿਹਾ। ਕਿੱਥੇ ਘਰ ਦੇ ਵਿੱਚ ਸੱਥਰ ਵਿਛਾ ਲੋਕੀ ਆਉਂਦੇ ਆ, ਅੱਜ ਉਹ ਪਿਓ 200 ਕਿਲੋਮੀਟਰ ਚੱਲ ਕੇ ਇੱਥੋਂ ਦੇ ਲੁਧਿਆਣੇ ਦੇ ਲੋਕਾਂ ਅੱਗੇ ਝੋਲੀ ਅੱਡਣ ਆਇਆ, ਮੈਂ ਆਪਦਾ ਪੁੱਤ ਮਰਵਾ ਲਿਆ ਵੀ ਲੋਕੋ ਤੁਸੀਂ ਬਚ ਜਿਓ। ਇਹ ਇੱਕ ਨਹੀਂ, ਇਹ ਹਜ਼ਾਰਾਂ ਹੋ ਗਏ ਆ। ਪੰਜਾਬ ਦੀ ਤਰਾਸਦੀ ਬਣ ਗਈ ਆ। ਜੇ ਪੰਜਾਬ ਦਾ ਨੌਜਵਾਨ ਗਿਆ ਬਾਰਡਰ ਤੇ, ਉਹਦੀ ਮਾਂ ਰੋਈ ਜਾਂਦੀ ਆ ਫਰੀਦਕੋਟ, ਤੁਹਾਡੇ ਸਾਹਮਣੇ ਤੁਸੀਂ ਕਵਰ ਅਪ ਕੀਤਾ। ਜੇ ਪੰਜਾਬ ਦਾ ਪੁੱਤ ਕ੍ਰਾਂਤੀ ਲਈ ਗੋਨਿਆਂ ਨੇ ਧਰਨਾ ਲਾਉਂਦਾ ਤਾਂ ਪੰਜਾਬ ਦੀ ਪੁਲਿਸ ਉਹਨੂੰ ਮਾਰ ਦਿੰਦੀ ਆ। ਜੇ ਪੰਜਾਬ ਦਾ ਪੁੱਤ ਸਿਆਸਤ ਦੇ ਵਿੱਚ ਪੰਜਾਬ ਨੂੰ, ਆਪਦੇ ਪਿੰਡ ਨੂੰ ਬਦਲਣ ਲਈ ਉੱਠਿਆ ਤਾਂ MLA ਦੀ ਬਲੀ ਚੜ ਜਾਂਦਾ। ਇਹ ਕਿਹੜੀ ਸਰਕਾਰ ਕਿੱਥੇ ਚੱਲ ਰਹੀ ਆ, ਇਹਦੇ ਬਾਰੇ ਸੋਚਣਾ ਪੈਣਾ। ਮੁੱਖ ਮੰਤਰੀ ਸਾਹਿਬ ਨੂੰ ਵਾਰ-ਵਾਰ ਅਪੀਲ ਕਰਦੇ ਆ, ਤੂੰ ਇੱਥੋਂ ਦਾ ਮੁਖੀ ਆ, ਪਰਿਵਾਰ ਦਾ ਮੁਖੀ ਆ, ਉਹ ਤੇਰਾ ਹਲਕਾ, ਤੇਰਾ ਪਰਿਵਾਰ, ਤੇਰਾ ਭੈਣ ਭਾਈ ਸਭ ਰੋਈ ਜਾਂਦੇ ਆ।
ਕੀ ਸੋਚ ਕੇ ਤੂੰ ਬੈਠਾਂਗਾ ਜੀ?
ਲਗਾਤਾਰ ਪ੍ਰਚਾਰ ਕਰ ਰਹੇ ਆ ਮੁੱਖ ਮੰਤਰੀ, ਵੱਖ-ਵੱਖ ਬਿਆਨ ਦਿੰਦੇ ਨਵੇਂ ਤੋਂ ਨਵਾਂ, ਪਰ ਆਪਣੀ ਪਾਰਟੀ ਦੇ ਸਰਪੰਚ ਲਈ ਬਿਆਨ ਕਿਉਂ ਨਹੀਂ ਦਿੱਤਾ? ਕੀ ਕਾਰਨ ਮੰਨਦੇ ਉਹਦੇ ਪਿੱਛੇ ਸਾਰਾ ਕੁਝ?
ਇੱਥੋਂ ਤਾਂ ਸਾਫ਼ ਇਹੀ ਹੁੰਦਾ ਬਿਆਨ ਦੇਣਾ ਨਾ ਦੇਣਾ। ਮੁੱਖ ਮੰਤਰੀ ਸਾਹਿਬ ਦਾ ਬਿਆਨ ਦੇਣ ਦਾ ਕਾਰਨ ਮੈਨੂੰ ਤਾਂ ਇੱਕੋ ਇੱਕ ਖਸਤਾ ਜਾਰੀ ਹੁੰਦਾ, ਉਹੀ MLA ਜਿਹਦੇ ਤੇ ਕਤਲ ਦੇ ਇਲਜ਼ਾਮ ਲੱਗੇ ਹੋਣ ਤੇ ਉਹ ਬਰੋਬਰ ਬੈਠਾ ਹੋਵੇ, ਠੀਕ ਆ, ਨਾਲ ਇਲਜ਼ਾਮ ਦੇਣਾ ਵੀ ਕੋਈ ਨਾ ਕੋਈ ਹਿੱਸਾ ਪੱਤੀ ਉਧਰੋਂ ਆਊਗੀ। ਮੁੱਖ ਮੰਤਰੀ MLA ਸਾਹਿਬ ਨੂੰ ਚੜਾਵਾ ਚੜਿਆ ਨਾ, ਮੁੱਖ ਮੰਤਰੀ ਦਾ ਮੂੰਹ ਬੰਦ ਹੋ ਗਿਆ। ਇਹ ਤਾਂ ਤੁਸੀਂ ਵੀ ਸਮਝ ਸਕਦੇ ਹੋ ਨਾ ਵੀ ਮੁੱਖ ਮੰਤਰੀ ਇੱਕ ਕਹਿੰਦਾ ਸੀ ਜਿਹੜਾ ਮੈਨੂੰ ਕੀੜੀ ਤੁਰੀ ਜਾਂਦੀ ਦਿੰਦੀ ਆ, ਅੱਜ 23 ਸਾਲ ਦਾ ਮੁੱਕਿਆ ਪੁੱਤ ਨਹੀਂ ਦਿੰਦਾ ਕਿਸੇ ਨੂੰ।
ਜੀ ਜੀ ਬਿਲਕੁਲ, ਬਹੁਤ ਧੰਨਵਾਦ ਬਾਈ ਜੀ।
ਹਾਂਜੀ, ਓਕੇ।